ਹਾਂਜੀ, ਆਪਾਂ ਜਾ ਰਹੇ ਸੀ ਸੜਕ ਤੇ ਮੰਢਾਲੀ ਵਾਲੀ ਤੇ ਤੁਹਾਨੂੰ ਅਸੀਂ ਸੜਕ ਦੇ ਕਿਨਾਰਿਆਂ ਤੇ ਜਿਹੜੀਆਂ ਸਾਈਡਾਂ ਦਿਖਾਉਣੇ ਆ। ਆਹ ਦੇਖ ਸਕਦੇ ਹੋ ਤੁਸੀਂ ਸਾਈਡਾਂ ਤੇ ਇੰਨੀਆਂ ਇੰਨੀਆਂ ਚੌੜੀਆਂ ਸਾਈਡਾਂ ਨੇ, ਕਿਉਂਕਿ ਜੇ ਇੱਧਰ ਵੀ ਸਾਧਨ ਨੂੰ ਬਹੁਤ ਜ਼ਿਆਦਾ ਰਾਹ ਹੋ ਗਿਆ, ਇੱਧਰੋਂ ਵੀ, ਕਿਉਂਕਿ ਰਾਹ ਇੰਨਾ ਕਾ ਵੀ ਜਿਹੜਾ ਕੋਈ ਇੱਧਰ ਉੱਤਰ ਗਿਆ ਬਚਦਾ ਤਾਂ ਹੈ ਨਹੀਂ। ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਬੁਰਾ ਹਾਲ ਹੈ ਲੋਕਾਂ ਦਾ। ਜਿਹੜੀ ਸੜਕ ਆ ਇਹ ਪੱਕੀ ਕਰਕੇ ਤਾਂ ਬਚ ਗਈ, ਨਹੀਂ ਤਾਂ ਇਹ ਵੀ ਮੈਨੂੰ ਲੱਗਦਾ ਰਸਤੇ ਦੇ ਵਿੱਚ ਇਹਨੂੰ ਵਾਹ ਲੈਣਾ ਸੀਗਾ। ਤੇ ਇੱਦਾਂ ਦੀਆਂ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਤੇ ਸਾਰੇ ਖੇਤਾਂ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਆ ਵੀ ਜਿੱਥੇ ਕੋਈ ਸਾਈਡ ਬਣਦੀ ਤਾਂ ਸਾਈਡ ਦਿਆ ਕਰੋ। ਜੇਕਰ ਕੋਈ ਇੱਥੇ ਜੇ ਕੋਈ ਇਸ ਜਗ੍ਹਾ ਦੇ ਵਿੱਚ ਦੁਰਘਟਨਾ ਹੁੰਦੀ ਆ ਤਾਂ ਇਹ ਖੇਤਾਂ ਵਾਲੇ ਜ਼ਿੰਮੇਵਾਰ ਹੋਣ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਸਾਈਡਾਂ ਕਿਵੇਂ ਛੱਡਣੀਆਂ ਨੇ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਫਿਲਹਾਲ ਇਹ ਵੀਡੀਓ ਤਾਂ ਬਣਾ ਰਿਹਾ ਮੈਂ। ਹੁਣੇ ਇੱਕ ਇੱਧਰੋਂ ਮੇਰੇ ਅੱਗਿਓਂ ਅੱਕਾਂਵਾਲੀ ਸਾਈਡ ਤੋਂ ਬਹੁਤ ਜ਼ਿਆਦਾ ਜਿਹੜੀ ਫਾਸਟ ਇੱਕ ਕਾਰ ਆ ਰਹੀ ਸੀਗੀ, ਸਵਿਫਟ ਕਾਰ, ਤਾਂ ਉਹਨੂੰ ਸਾਈਡ ਨੂੰ ਬ੍ਰੇਕਾਂ ਲਾਉਣ ਨੂੰ ਥਾਂ ਨਹੀਂ ਸੀਗਾ, ਉਹਨੇ ਮਸਾਂ ਕੰਟਰੋਲ ਕੀਤੀ ਸੀਗੀ। ਮੈਂ ਤਾਂ ਕਰਕੇ ਇਹ ਵੀਡੀਓ ਬਣਾਈ ਹੈ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਇੱਦਾਂ ਦੇ ਲੋਕ ਨੇ ਜਿਹਦੀਆਂ ਜ਼ਮੀਨਾਂ ਨਾਲ ਲੱਗਦੀਆਂ ਨੇ, ਉਹ ਆਪਦੀਆਂ ਜ਼ਮੀਨਾਂ ਤੋਂ ਥੋੜ੍ਹਾ ਜਿਹਾ ਆਪਦੇ ਬਚਾਅ ਦੇ ਲਈ ਬਚ ਸਕਣ ਅਤੇ ਜੇ ਕੋਈ ਦੁਰਘਟਨਾ ਹੁੰਦੀ ਆ ਉਹ ਤੋਂ ਵੀ ਬਚ ਸਕਣ, ਕਿਉਂਕਿ ਸਾਈਡਾਂ ਜ਼ਰੂਰ ਇਹਨਾਂ ਨੂੰ ਦੇਣ ਦੀ ਫਰਜ਼ ਬਣਦਾ। ਅਤੇ ਜੇ ਅਗਰ ਇੱਦਾਂ ਦੀ ਕੋਈ ਪ੍ਰੋਬਲਮ ਆਵੇ ਤਾਂ ਇਹਨਾਂ ਦੇ ਉੱਪਰ ਜ਼ਰੂਰ ਕਾਰਵਾਈ ਹੋਵੇ, ਜਿਹੜੇ ਵੀਰ ਸੜਕਾਂ ਦੇ ਕਿਨਾਰਿਆਂ ਨੂੰ ਵੀ ਵੱਢ ਕੇ ਨਾਲ ਫਸਲਾਂ ਬੀਜ ਰਹੇ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। Thank you. ਇਹ ਫਾਇਦਾ ਆਪਾਂ ਨੂੰ, ਨੁਕਸਾਨ ਇਹ ਆਪਾਂ ਨੂੰ ਆ, ਆਮ ਲੋਕਾਂ ਨੂੰ। ਕੋਈ ਇੱਥੇ ਆ ਕੇ ਐਮ ਐਲ ਏ ਜਾਂ ਕੋਈ ਮੰਤਰੀ ਨਹੀਂ ਡਿੱਗਦਾ, ਇੱਥੇ ਡਿੱਗੂਗਾ ਕੋਈ ਆਮ ਕਿਸਾਨ ਜਾਂ ਕੋਈ ਆਮ ਮਜ਼ਦੂਰ। ਤਾਂ ਆਪਣੇ ਵਰਗਾ ਕੋਈ ਟੀਚਰ ਆ, ਇਸੇ ਰੋਡਾਂ ਦੇ ਉੱਪਰ ਜਾਂਦੇ ਨੇ ਤੇ ਉਹਨਾਂ ਨੂੰ ਬਹੁਤ ਮੁਸੀਬਤਾਂ ਆਉਂਦੀਆਂ ਨੇ ਸਾਈਡ ਦੇ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ ਜੀ।